ਪਲੇਟਫਾਰਮ ਨਹੀਂ ਲੱਗਦਾ ਹੋਰ ਕੋਈ ਸੀਗਾ। ਮੈਂ ਅੱਜ ਇੱਥੇ ਸ਼ਾਮਲ ਹੋਇਆ। ਮੈਂ ਧੰਨਵਾਦ ਕਰਦਾ ਹੁਸ਼ਿਆਰਪੁਰ ਦੀ ਵੀ ਸਮੁੱਚੀ ਟੀਮ ਆਈ ਹੈ, ਇਕੱਲੇ ਇਕੱਲੇ ਦਾ ਨਾਂ ਲੈਣਾ ਜਿਹੜਾ ਉਹ ਸੰਭਵ ਨਹੀਂ। ਜਲੰਧਰ ਦੀ ਟੀਮ, ਜਿੰਨਾ ਪ੍ਰੈਸ media ਸਾਰਿਆਂ ਦਾ ਧੰਨਵਾਦੀ ਹਾਂ। ਔਰ DHO ship 'ਚ ਵੀ ਤੁਸੀਂ ਮੇਰਾ ਬਹੁਤ ਸਾਥ ਦਿੱਤਾ ਤੇ ਮੈਂ ਤੁਹਾਡਾ ਸ਼ੁਕਰੀਆ ਅਦਾ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਸਾਹਿਬ ਦੇ ਨਾਲ ਕੁਝ ਸਾਥੀ ਆਏ ਨੇ, ਮੈਂ ਉਹਨਾਂ ਦੇ ਨਾਮ ਬੋਲੂੰਗਾ, ਉਹ ਵੀ ਆ ਕੇ ਪ੍ਰਧਾਨ ਜੀ ਕੋਲੋਂ ਸਰੋਪਾ ਪਾਉਣ ਮੂਹਰੇ ਆ ਜਾਣ।
ਹੋਰ ਵੀ ਸਾਥੀ ਆਏ ਆ
ਹਰਿੰਦਰ singh ਜੀ,
ਮੇਰੇ ਨਾਲ ਵੀ, ਹੋਰ ਸਾਥੀ, ਬਹੁਤ ਵੱਡਾ ਪਰਿਵਾਰ ਹੋ ਰਿਹਾ ਹੈ ਇੱਥੇ।
ਵਿਜੇਪਾਲ ਜੀ, ਵਿਜੇਪਾਲ singh ਜੀ, ਵਿਜੇਪਾਲ singh ਜੀ, ਬਲਜਿੰਦਰ singh ਜੀ, ਕੁਲਦੀਪ singh ਜੀ, ਭੋਲਾ ਠਾਕੁਰ ਜੀ, ਚੰਦਨ ਸ਼ਰਮਾ ਜੀ, ਬਲਰਾਜ ਸੇਠੀ ਜੀ, ਦਵਿੰਦਰ ਬਾਵਾ ਜੀ, ਬਲਰਾਜ ਸੇਠੀ ਜੀ ਵਪਾਰ ਮੰਡਲ ਦੇ, ਦਵਿੰਦਰ ਬਾਵਾ ਜੀ, ਜਸਵਾਲ singh ਜੀ ਝਾਬੇਵਾਲ ਹਲਕੇ ਤੋਂ, ਰਾਮ ਪ੍ਰਸਾਦ ਜੀ ਵਾਈਸ ਪ੍ਰੈਜ਼ੀਡੈਂਟ ਵਪਾਰ ਮੰਡਲ ਤੋਂ ਬਲਰਾਜ ਸੇਠੀ ਜੀ ਨੇ। ਬਾਕੀ ਜਿਹੜੇ ਡਾਕਟਰ ਸਾਹਿਬ ਦੇ ਹੋਰ ਸਾਥੀ ਨੇ, ਉਹ ਅਸੀਂ ਜਦੋਂ ਹੁਸ਼ਿਆਰਪੁਰ ਜਾਵਾਂਗੇ, ਹਾਂਜੀ ਆ ਫੋਟੋ ਕਰ ਪਿੱਛੇ ਆ ਜਾਓ। ਜਦੋਂ ਅਗਲਾ ਪ੍ਰੋਗਰਾਮ ਬੀਬੀ ਰੇਣੂ ਕਲਿਆਣ ਜੀ ਉਹ ਵੀ ਆ ਜਾਣ। ਭਾਰਤੀ ਵਾਲਮੀਕੀ ਧਰਮ ਸਮਾਜ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ, ਇਹਨਾਂ ਨੇ ਵੀ ਅੱਜ Akalidal ਜੁਆਇਨ ਕੀਤਾ, ਇਹਨਾਂ ਦੇ ਵੀ ਬਹੁਤ ਧੰਨਵਾਦੀ ਹਾਂ। ਅਗਲਾ ਪ੍ਰੋਗਰਾਮ ਜਿਹੜਾ ਅਸੀਂ ਹੁਸ਼ਿਆਰਪੁਰ ਜਾ ਕੇ ਰੱਖਾਂਗੇ, ਉਹ ਪ੍ਰੋਗਰਾਮ ਡਾਕਟਰ ਸਾਹਿਬ ਜਦੋਂ ਜਾਵਾਂਗੇ ਸਾਰੇ ਸਾਥੀ ਉੱਥੇ ਜੁਆਇਨ ਕਰਨ।
ਹਾਂਜੀ, ਕਿਸੇ ਨੇ ਕੋਈ ਸਵਾਲ ਕਰਨਾ ਹੋਏ?
Badal ਸਾਹਿਬ, ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਕਿਹਾ ਸੀ ਕਿ ਮੈਂ ਲੋਕ ਸਭਾ ਚੁਣਾਵ ਲੜਨਾ, ਅਗਰ ਮੈਨੂੰ ਕੋਈ ਟਿਕਟ ਦਿੰਦੀ ਹੈ ਪਾਰਟੀ ਤਾਂ ਮੈਂ ਚੁਣਾਵ ਲੜਨਾ।
ਹਾਂਜੀ, ਕੀ ਕਿਹਾ?
ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਪਹਿਲਾਂ ਪਿੱਛੇ ਵੀ media 'ਚ ਕਿਹਾ ਸੀ ਕਿ ਮੈਂ ਅਗਰ ਮੈਨੂੰ ਕੋਈ ਪਾਰਟੀ ਲੋਕ ਸਭਾ ਦਾ ਅਗਰ ਟਿਕਟ ਦਿੰਦੀ ਹੈ ਤਾਂ ਮੈਂ ਚੁਣਾਵ ਲੜਾਂਗਾ, ਤੇ ਆਪਾਂ ਉਮੀਦ ਕਰ ਸਕਦੇ ਹਾਂ ਹੁਸ਼ਿਆਰਪੁਰ ਤੋਂ ਇਹ ਤੁਹਾਡੇ ਉਮੀਦਵਾਰ ਹੋ ਸਕਦੇ ਆ?
ਦੇਖੋ, ਸਾਡੀ ਪਾਰਟੀ 'ਚ ਇੱਕ ਸਿਸਟਮ ਹੈ, ਸਾਡੀ ਕੋਰ ਕਮੇਟੀ ਬਹਿੰਦੀ ਹੈ, ਬਹਿ ਕੇ ਵਿਚਾਰਾਂ ਹੁੰਦੀਆਂ ਹੈ, ਕਿਹਨੇ ਕਿਹਨੇ ਕਿਹਨੂੰ ਕਿੱਥੇ ਦੇਣੀ ਹੈ ਉਹ ਕੋਰ ਕਮੇਟੀ ਫੈਸਲਾ ਕਰਦੀ ਹੈ। ਤੋ ਇਸ ਕਰਕੇ ਹਲੇ ਜਲਦੀ ਕੋਰ ਕਮੇਟੀ ਦਾ ਮੀਟਿੰਗ ਕਰਾਈ ਜਾਊਗੀ, ਜਿੱਥੇ ਜਿਹੜੇ ਜਿਹੜੇ ਸਾਡੇ ਪੋਟੈਂਸ਼ੀਅਲ ਕੈਂਡੀਡੇਟਸ ਆ ਉਹਨਾਂ ਤੇ ਡਿਸਕਸ ਕੀਤਾ ਜਾਊ।
ਵੀਰ ਜੀ, ਗਠਬੰਧਨ ਦੀ ਕਦੋਂ ਤੱਕ ਉਮੀਦ ਰੱਖੀਏ?
ਹਾਂਜੀ,
ਗਠਬੰਧਨ ਤੁਹਾਡਾ ਕਦੋਂ ਤੱਕ ਐਲਾਨ ਹੋ ਸਕਦਾ ਹੈ?
ਤੁਸੀਂ ਦੱਸੋ, ਮੈਨੂੰ ਤਾਂ ਤੁਹਾਡੇ ਰਾਹੀਂ ਪਤਾ ਲੱਗਦਾ।
ਤੇ ਤੁਹਾਡੀ ਗੱਲ ਨਹੀਂ ਚੱਲਦੀ ਕਿ
ਮੈਨੂੰ ਤਾਂ
Badal ਸਾਹਿਬ, ਅੱਜ ਆਮ ਆਦਮੀ ਪਾਰਟੀ ਨੇ ਆਪਣੇ ਉਮੀਦਵਾਰ ਜਿਹੜੇ ਨੇ ਕਿ ਉਹ ਮੈਦਾਨ 'ਚ ਉਤਾਰੇ ਨੇ, ਆਮ ਲੋਕ ਦੂਰ ਦਿਸਦੇ ਪਏ ਨੇ, ਕੈਬਨਿਟ ਸਾਰੇ।
ਮੈਂ ਉਹੀ ਜਿਹੜਾ ਕਹਿਣਾ ਚਾਹਣਾ ਹੈ, ਆਮ ਆਦਮੀ ਪਾਰਟੀ ਦਾ ਸਲੋਗਨ ਕੀ ਸੀ ਕਿ ਆਮ ਲੋਕਾਂ ਨੂੰ ਅਸੀਂ ਅੱਗੇ ਲੈ ਕੇ ਆਵਾਂਗੇ। ਇਹਨਾਂ ਦਾ ਇੰਨਾ ਬੁਰਾ ਹਾਲ ਹੈ ਕਿ ਆਮ ਲੋਕ ਤਾਂ ਇਹਨਾਂ ਨੂੰ ਛੱਡ ਗਏ। ਉਹਨਾਂ ਨੇ ਦੇਖ ਲਿਆ ਕਿ ਇਹ ਆਮ ਆਦਮੀ ਦੀ ਪਾਰਟੀ ਨਹੀਂ ਹੈ, ਠੱਗਾਂ ਦੀ ਇਹ ਪਾਰਟੀ ਹੈ। ਤੋ ਇਸ ਕਰਕੇ ਆਮ ਜਨਤਾ ਨੇ ਇਹਨਾਂ ਨੂੰ ਛੱਡ ਦਿੱਤਾ। ਹੁਣ ਆਪਣੇ ਮਿਨਿਸਟਰਾਂ ਨੂੰ, ਉਹਨਾਂ ਕੋਲ ਬੰਦੇ ਨਹੀਂ ਲੱਭੇ, ਆਪਣੇ ਮਿਨਿਸਟਰਾਂ ਨੂੰ ਅੱਗੇ ਬਲੀ ਦਾ ਬੱਕਰਾ ਬਣਾ ਰਹੇ ਆ ਤੇ ਜਿਹੜੇ ਮਿਨਿਸਟਰ ਆਏਗੇ ਉਹ ਜ਼ਮਾਨਤਾਂ ਜ਼ਬਤ ਕਰਾ ਕੇ ਹੀ ਜਾਣਗੇ।
ਲੱਗਦਾ ਮੁੱਖ
Badal ਸਾਹਿਬ, ਜੇਕਰ ਗਠਬੰਧਨ ਹੁੰਦਾ ਹੈ Shiromani Akali Dal ਤੇ ਬੀਜੇਪੀ ਦਾ, ਕੀ ਕੀ ਤੁਹਾਡੀਆਂ ਮੰਗਾਂ ਰੱਖ ਕੇ, ਜੇਕਰ ਤੁਸੀਂ ਕੋਈ ਤੁਹਾਡੀ ਮੰਗ ਵੀ
ਯਾਰ, ਮੇਰੀ ਗੱਲ ਸੁਣੋ ਕਿ ਤੁਸੀਂ ਕਿਹੜੇ ਅਖਬਾਰ ਚੋਂ ਆਏ ਹੈ?
ਜ਼ੀਰੋ ਲਾਈਨ ਨਿਊਜ਼ ਤੇ, ਜ਼ੀਰੋ ਲਾਈਨ ਨਿਊਜ਼ ਤੇ।
ਤੁਹਾਡਾ ਅਜੀਤ ਨਾਲ ਹੋ ਜੂਗਾ ਗਠਬੰਧਨ? ਨਹੀਂ, ਐਵੇਂ ਆਪਣਾ ਹਲੇ ਤੁਸੀਂ ਮੈਂ ਕਹਿੰਦਾ ਤੁਹਾਡੇ ਰਾਹੀਂ ਮੈਨੂੰ ਪਤਾ ਲੱਗ ਰਿਹਾ। ਕੋਈ ਕਹਿੰਦਾ ਮੈਂ ਅੱਜ ਦਿੱਲੀ ਬੈਠਾ, ਮੈਂ ਤੁਹਾਡੇ ਕੋਲੇ ਬੈਠਾ। ਤੋ ਇਸ ਕਰਕੇ ਤੁਸੀਂ ਮੈਨੂੰ ਲੱਗਦਾ ਅੱਜ ਕੱਲ੍ਹ ਖਬਰਾਂ।
ਚਲੋ ਮੰਨ ਲੈਂਦੇ ਤੁਹਾਡਾ ਗਠਬੰਧਨ ਨਹੀਂ ਹੁੰਦਾ, ਤੁਹਾਨੂੰ ਨਹੀਂ ਲੱਗਦਾ ਉਹਦੇ ਨਾਲ Akalidal ਦੀ ਜਿਹੜੀ ਸਥਿਤੀ ਮਜ਼ਬੂਤ ਨਹੀਂ ਬਣ ਪਾਏਗੀ ਸ਼ਹਿਰਾਂ 'ਚ?
Shiromani Akali Dal Punjab ਦੀ ਪਾਰਟੀ ਹੈ, Punjab ਦੇ ਹਰ ਵਰਗ ਦੇ ਦਿਲਾਂ 'ਚ ਵਸੀ ਹੈ। ਆ ਇੱਕ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ ਜਿਹੜੀ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ। ਅਸੀਂ ਸਾਰੇ ਧਰਮਾਂ ਨੂੰ ਇਕੱਠੇ ਕਰਕੇ, ਜੋੜ ਕੇ ਅਸੀਂ ਆਪਣੀ ਪਾਰਟੀ Punjab ਨੂੰ ਬਚਾਉਣਾ ਚਾਹੁੰਦੇ ਹਾਂ। Punjab ਤਾਂ ਬਚੂਗਾ ਜੇ ਸਾਰੇ ਲੋਕ ਇਕੱਠੇ ਭਰਾਵਾਂ ਵਾਂਗੂ ਰਹੋਗੇ। ਤੁਸੀਂ ਦੇਖਿਆ ਹੋਣਾ, ਆਹ ਸਾਡੀ ਸੋਚ ਹੈ। ਜਿੰਨੇ ਤਾਕਤਵਰ ਅਸੀਂ ਪਿੰਡਾਂ 'ਚ ਹੈ, ਉਨੇ ਤਾਕਤਵਰ ਅਸੀਂ ਸ਼ਹਿਰਾਂ 'ਚ ਹੈ।
Badal ਸਾਹਿਬ, Punjab ਬਚਾਓ ਯਾਤਰਾ ਦਾ ਕੀ ਰਿਸਪੌਂਸ ਮਿਲ ਰਿਹਾ?
ਤੁਸੀਂ ਜੇ ਦੇਖੋਗੇ, ਐਡਾ ਵੱਡਾ ਤੂਫਾਨ ਮੈਂ ਅੱਜ ਤੱਕ ਨਹੀਂ ਦੇਖਿਆ।
ਬਸ ਆ ਗਿਆ 10 ਮਿੰਟਾਂ ਤੱਕ।
ਮੈਨੂੰ ਤਕਰੀਬਨ ਮੈਨੂੰ ਲੱਗਦਾ ਤਕਰੀਬਨ 30 ਸਾਲ ਤੋਂ ਉੱਤੇ ਹੋ ਗਏ ਸਿਆਸਤ ਵਿੱਚ।
ਠੀਕ ਆ। ਠੀਕ ਠੀਕ।
30 ਸਾਲਾਂ 'ਚ ਐਜੀ ਰਿਸਪੌਂਸ ਜੋ ਮੈਂ ਅੱਜ ਦੇਖ ਰਿਹਾ, ਮੈਂ ਅੱਜ ਤੱਕ ਨਹੀਂ ਦੇਖੀ।
Badal ਸਾਹਿਬ।
ਲੋਕਾਂ ਦੇ ਵਿੱਚ ਆ ਝਾੜੂ ਵਾਲੇ ਨਕਲੀ ਜਾਅਲੀ ਜਿਹੇ ਮੁੱਖ ਮੰਤਰੀ ਤੇ ਇੰਨਾ ਗੁੱਸਾ ਹੈ, ਕਿਉਂਕਿ ਜਿਹੜੀ ਵੀ ਦਿੱਲੀ ਵਾਲੀ ਪਾਰਟੀ ਆਈ ਹੈ, ਝੂਠ ਬੋਲ ਕੇ ਸਰਕਾਰ ਬਣਾ ਜਾਂਦੀ ਹੈ ਤੇ ਉਹਦੇ ਬਾਅਦ ਠੱਗਣ ਲੱਗ ਜਾਂਦੀ ਹੈ। ਲੋਕਾਂ ਨੇ ਦੇਖ ਲਿਆ, ਆਪਣੀ ਕੋਈ Punjab ਦੀ ਹੈ ਖੇਤਰੀ ਪਾਰਟੀ Akalidal, ਇਹਨੂੰ ਤਗੜਾ ਕਰੀਏ ਤਾਂ Punjab ਬਚੂ।
Badal ਸਾਹਿਬ।